ਹੈਲੋ।
ਹੈਲੋ ਹੈਲੋ।
ਹਾਂ ਮਨਦੀਪ।
ਹਾਂਜੀ ਭਾਜੀ।
ਕਿੱਥੇ ਆ ਮਨਦੀਪ ਤੂੰ?
ਮੱਖਣ ਭਾਜੀ, ਮੈਂ ਨੇੜੇ ਹੀ ਆ, ਬੋਲੋ, ਹੁਕਮ ਕਰੋ।
ਤੇ ਏਦਾਂ ਕਰ ਯਾਰ, ਦੁਕਾਨ ਤੇ ਮੈਂ ਜਾਣਾ ਨਾ ਜ਼ਰੂਰੀ ਕੰਮ ਕਿਤੇ ਸਮਾਨ ਲੈਣ, ਤੇ ਉਹ ਕੁੜੀ ਵੀ ਨਹੀਂ ਆਈ ਨਾ ਮੁੰਡਾ ਆਇਆ ਕੋਈ, ਤੇ ਮਾੜਾ ਜਿਹਾ ਆਈ ਦੁਕਾਨ ਤੇ ਬੈਠਣਾ ਤੂੰ, ਠੀਕ ਹੈ?
ਅੱਛਾ ਜੀ। ਕੋਈ ਗੱਲ ਨਹੀਂ ਭਾਜੀ, ਆ ਗਿਆ, ਪੰਜ ਮਿੰਟ ਦਿਓ ਜੀ, ਪੰਜ ਮਿੰਟ ਤੁਹਾਡੇ।
ਹਾਂ, ਮੈਂ ਮਾਰਕੀਟ ਜਾਣਾ, ਤੂੰ ਮਤਲਬ ਜ਼ਿੰਮੇਵਾਰੀ ਰੱਖੀ ਪਿੱਛੇ, ਠੀਕ ਹੈ?
ਕੋਈ ਗੱਲ ਨਹੀਂ ਭਾਜੀ, ਪੰਜ ਮਿੰਟ ਦੇ ਦਿਓ, ਤੁਹਾਡੇ ਕੋਲ ਆ ਗਿਆ।
ਆ ਜੀ ਆ ਜੀ, ਮਾੜਾ ਜਿਹਾ ਆ ਜੀ, ਠੀਕ ਹੈ, ਓਕੇ।
ਓਕੇ ਭਾਜੀ।
ਕਿੱਦਾਂ ਹਾਲ ਚਾਲ ਮੱਖਣਾ ਭਾਜੀ?
ਬਸ ਵਧੀਆ ਵਧੀਆ, ਹੋਰ?
ਠੀਕ ਹੈ ਬ੍ਰਦਰ।
ਬੜਾ ਲੇਟ ਹੋ ਗਿਆ ਤੂੰ। ਮੀਂਹ ਪੈਂਦਾ ਸੀਗਾ।
ਬਸ ਇੱਥੇ ਨੇੜੇ ਹੀ ਸੀ ਆ।
ਅੱਛਾ, ਮੈਂ ਜਾਣਾ ਮਾਰਕੀਟ, ਤੇ ਬੈਠੀ ਧਿਆਨ ਰੱਖੀ ਦੁਕਾਨ ਤੇ, ਠੀਕ ਹੈ?
ਅੱਛਾ। ਹੂੰ ਹੂੰ।
ਤੇ ਜੇ ਕੋਈ ਲੋੜ ਲੋੜ ਹੋਈ ਫੋਨ ਕਰ ਲਈ, ਧਿਆਨ ਰੱਖੀ, ਲੋੜ ਪਈ ਤਾਂ ਮੈਨੂੰ ਫੋਨ ਕਰ ਦੇ, ਠੀਕ ਹੈ? ਮੈਂ ਮੈਂ ਚੱਕ ਲੂੰ ਨਾਲੇ ਫੋਨ ਤੇਰਾ।
ਕੋਈ ਗੱਲ ਨਹੀਂ, ਲੋੜ ਪਿਆ ਰਿੰਗ ਕਰ ਦੇਣਾ।
ਹਾਂ ਹਾਂ, ਬਸ ਠੀਕ ਹੈ, ਧਿਆਨ ਰੱਖੀ, ਸਮਾਨ ਬਤਾ ਦੇਣਾ।
ਠੀਕ ਹੈ ਜੀ।
ਹੋਰ ਕਿੱਦਾਂ ਮਨਦੀਪ?
ਠੀਕ ਹੈ ਮਨਿੰਦਰ, ਤੂੰ ਸੁਣਾ ਕਿੱਦਾਂ ਹਾਲ ਚਾਲ ਆ?
ਵਧੀਆ, ਘਰੇ ਠੀਕ ਨੇ ਸਾਰੇ?
ਸਾਰੇ ਰਾਜੀ ਖੁਸ਼ੀ। ਤੂੰ ਸੁਣਾ ਕਿੱਦਾਂ ਬੱਚਿਆਂ ਦਾ ਕਿੱਦਾਂ ਹਾਲ ਚਾਲ, ਫੈਮਿਲੀ?
ਬਹੁਤ ਵਧੀਆ, ਬਹੁਤ ਵਧੀਆ। ਮੱਖਣ ਕਿੱਧਰ ਗਿਆ ਹੋਇਆ?
ਮੱਖਣ ਗਿਆ ਬਾਜ਼ਾਰ, ਮਾਰਕੀਟ ਨਿਕਲ ਗਿਆ।
ਅੱਛਾ, ਤੈਨੂੰ ਸਾਂਭ ਕੇ ਗਿਆ ਦੁਕਾਨ ਹੈ?
ਹਾਂ, ਮੈਨੂੰ ਬਿਠਾ ਗਿਆ, ਕਹਿੰਦਾ ਯਾਰ ਅੱਧਾ ਘੰਟਾ ਘੰਟਾ ਬਹਿ ਜਾ।
ਅੱਛਾ।
ਤੇ ਬਸ ਬੈਠੇ ਆ ਯਾਰ, ਤੈਨੂੰ ਪਤਾ ਭਰਾਵਾਂ ਵਾਲਾ ਪਿਆਰ ਆਪਣਾ।
ਚਲੋ ਵਧੀਆ, ਬੈਠੇ ਦਾ ਫਾਇਦਾ ਹੀ ਕਰਾ ਦੇ ਕੋਈ।
ਕਹਿੰਦਾ ਦੱਸੋ ਕੀ ਲੈਣਾ ਜੀ?
ਸਮਾਨ ਲੈਣਾ ਕੋਈ, ਫਿਰ ਦੇ ਦੇ ਇੱਦਾਂ ਹੀ, ਇੱਥੇ ਕਿਹੜਾ ਪਤਾ ਲੱਗਣਾ।
ਯਾਰ ਇਦਾਂ ਨਹੀਂ ਹੁੰਦਾ ਯਾਰ।
ਜਾਂ ਦੋ ਚਾਰ, ਪਤਾ ਕਿ ਦੋ ਚਾਰ ਆਈਟਮਾਂ ਦੇਣੀਆਂ, ਚਾਰ ਪੰਜ ਸੌ ਦਾ ਸਮਾਨ ਆ।
ਪੈਸੇ ਮੱ ਜਿਹੜੀ ਆਈਟਮ ਲੈਣੀ ਤੁਸੀਂ ਲੈ ਲਓ ਜੀ। ਮੱਖਣ ਆਊਗਾ ਉਹ ਤੋਂ ਪੈਸੇ ਪੁੱਛ ਲੈਂਦੇ ਹਾਂ, ਮੈਂ ਸਸਤਾ ਕਰਾ ਦੂੰਗਾ।
ਨਹੀਂ ਨਹੀਂ, ਮੱਖਣ ਹੁੰਦਾ ਮੈਂ ਪਹਿਲਾਂ ਹੀ ਆ ਜਾਣਾ ਸੀ। ਮੈਂ ਪਹਿਲਾਂ ਦੇਖ ਲਿਆ ਜੇ ਤੂੰ ਬੈਠਾ ਨਾ, ਮੈਂ ਤਾਂ ਹੀ ਆਇਆ।
ਯਾਰ ਇਦਾਂ ਮੇਰੇ ਲਈ ਤਾਂ ਔਖਾ ਯਾਰ।
ਤੂੰ ਤੈਨੂੰ
ਮੱਖਣ ਦਾ ਯਾਰ ਦੇਖ, ਤੂੰ ਮੇਰਾ ਭਰਾ ਵਾਂਗੂ ਹੈਗਾ ਆ ਮਨਿੰਦਰ। ਮੱਖਣ ਨਾਲ ਮੇਰਾ ਪਿਆਰ ਬਹੁਤ ਆ। ਇੱਕ ਤਾਂ ਪਿਆਰ ਬਹੁਤ ਆ, ਇੱਕ ਉਹ ਅੰਨਾ ਪਿਆਰ ਕਰਦਾ ਮੇਰੇ ਨਾਲ ਯਾਰ। ਗੱਲ ਅੰਨੇ ਪਿਆਰ ਦੀ ਗੱਲ ਆ, ਉਹ ਮੈਨੂੰ ਬਿਠਾ ਕੇ ਗਿਆ ਨਾ ਉਰੇ, ਬਹੁਤ ਵੱਡੀ ਗੱਲ ਆ। ਉਹ ਜ਼ਿੰਮੇਵਾਰੀ ਦੇ ਕੇ ਗਿਆ ਆ।
ਚੱਲ
ਤੇ
ਇਕੱਠੇ ਹੀ ਰਹੇ ਹਾਂ ਆਪਾਂ ਤਿੰਨੇ, ਆਪਾਂ ਨੂੰ ਪਤਾ ਹੀ ਆ।
ਯਾਰ ਉਹ ਗੱਲ ਨਹੀਂ ਹੈਗੀ ਯਾਰ, ਜੋ ਮਰਜ਼ੀ ਲੈ ਲਾ, ਮੈਨੂੰ ਕੋਈ ਪ੍ਰੋਬਲਮ ਨਹੀਂ। ਤੈਨੂੰ ਪੈਸੇ ਤਾਂ ਦੇਣੇ ਹੀ ਪੈਣੇ ਆ। ਜੇ ਮੈਂ ਨਹੀਂ ਦੇ ਸਕਦਾ, ਮੱਖਣ ਜਦ ਆਊਗਾ ਉਦੋਂ ਆ ਕੇ ਲੈ ਲਈ, ਜੋ ਮਰਜ਼ੀ ਲੈ ਜਾ ਯਾਰ।
ਇੱਦਾਂ ਇੱਦਾਂ ਕਰਦੇ ਆ, ਸਮਾਨ ਦੇਣਾ ਹਜ਼ਾਰ ਰੁਪਏ ਦਾ ਮੈਂ, ਤੂੰ ਲੈ ਲੈ ਜਿਹੜਾ ਦੋ ਢਾਈ ਸੌ ਲੈਣਾ, ਤੈਨੂੰ ਦੇ ਦਿੰਦਾ।
ਅੱਛਾ। ਯਾਰ ਇੱਦਾਂ ਦਾ ਬੰਦਾ ਹੀ ਨਹੀਂ ਮੈਂ ਹੈਗਾ। ਤੂੰ ਮੈਨੂੰ ਕਿੱਦਾਂ ਲੱਗੇ, ਸਾਰੀ ਉਮਰ ਆਪਣਾ ਇਕੱਠਿਆਂ ਨੇ ਕੱਢਤੀ ਯਾਰ। ਛੋਟੇ ਹੁੰਦੇ ਆਪਾਂ ਖੇਡਦੇ ਹੁੰਦੇ, ਤੈਨੂੰ ਲੱਗਦਾ ਮੈਂ ਪੈਸੇ ਲੈ ਲੂੰਗਾ
ਹੂੰ। ਉਹ ਸਾ
ਮੱਖਣ ਦੇ ਕੋਲੋਂ? ਨਾਲੇ ਪੈਸੇ ਲੈ ਲੂੰਗਾ? ਕਦੀ ਵੀ ਨਹੀਂ ਕਰ ਸਕਦਾ ਯਾਰ ਮੈਂ ਇੱਦਾਂ।
ਉਹ ਪੈਸੇ ਪਿੱਛੇ ਭੱਜੇ ਫਿਰਦੇ ਹਾਂ ਆਪਾਂ, ਕੋਈ ਨਹੀਂ ਫਰਕ ਪੈਂਦਾ।
ਨਹੀਂ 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 ਯਾਰ, ਹੋਰ ਦੱਸ, ਚਾਹ ਪਾਣੀ ਪਿਲਾਵਾਂ, ਇਹ ਕਰ ਸਕਦਾ ਮੈਂ ਤੇਰੇ ਲਈ।
ਨਾ ਨਾ, ਚਾਹ ਪਾਣੀ
ਕੁਛ ਚਾਹੀਦਾ ਉਹ ਦੱਸ ਦੇ, ਪਰ ਪੈਸੇ ਵਾਲਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਮੈਂ।
ਪਤਾ ਨਹੀਂ, ਨਹਿਰ ਦੇ ਵਿੱਚ ਮਾੜਾ ਮੋਟਾ ਪਾਣੀ ਕੱਢ ਵੀ ਲਵਾਂਗੇ, ਕੋਈ ਫਰਕ ਨਹੀਂ ਪੈਂਦਾ।
ਉਹ ਨਹੀਂ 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 ਭਾਜੀ, ਜੋ ਮਰਜ਼ੀ ਤੁਹਾਨੂੰ ਕਹਿੰਦੇ ਆ, ਅੰਨਾ ਪਿਆਰ ਕਰਦਾ ਮੇਰੇ ਨਾਲ, ਅੰਨਾ ਪਿਆਰ।
ਮੈਂ ਡਰਦਾ ਪਿਆਰ ਤੋਂ ਨਹੀਂ ਹੈਗਾ ਕਿ ਉਹ ਮੇਰੇ ਨਾਲ ਪਿਆਰ ਕਰਦਾ, ਬਸ ਇਹ ਤੋਂ ਡਰ ਲੱਗਦਾ ਮੈਨੂੰ, ਉਹ ਮੇਰੇ ਨਾਲ ਇੰਨਾ ਪਿਆਰ ਕਰਦਾ ਆ, ਪਰ ਉਸ ਵਿਸ਼ਵਾਸ ਨਹੀਂ ਮੈਂ ਤੋੜ ਸਕਦਾ ਉਹਦਾ।
ਚੱਲ ਕੋਈ ਨਹੀਂ, ਮਰਜ਼ੀ ਮਰਜ਼ੀ ਆ ਤੇਰੀ।
ਔਰ ਅੱਜ ਦੀ ਗੱਲ ਨਹੀਂ, ਕਿੰਨੇ ਸਾਲ ਹੋ ਗਏ, ਦਸ ਸਾਲ ਤੋਂ ਦੁਕਾਨ ਖੋਲੀ ਹੈ, ਦਸ ਸਾਲਾਂ ਤੋਂ ਮੈਂ ਇਹਦੀ ਦੁਕਾਨ ਤੇ ਬਹਿੰਦਾ ਆ। ਅੱਜ ਮੈਂ ਇੱਕ ਰੁਪਏ ਦੀ ਚੋਰੀ ਕਰ ਲਈ ਹੈ ਨਾ ਮਨਿੰਦਰ, ਕਿੰਨੇ ਸਾਲਾਂ ਦਾ ਰਿਕਾਰਡ ਟੁੱਟ ਜਾਣਾ ਮੇਰਾ। ਹੁਣ ਦਸ ਸਾਲਾਂ ਕਹਿਣਾ ਦਸ ਸਾਲਾਂ ਤੇ ਚੋਰੀ ਕਰਦਾ ਪਿਆ ਮਨਦੀਪ।
ਚੱਲ ਕੋਈ ਨਹੀਂ, ਬਾਕੀ ਮਰਜ਼ੀ ਆ ਤੇਰੀ, ਮਿਲਦੇ ਆ ਫਿਰ, ਕੋਈ ਨਹੀਂ ਆਪਾਂ।
ਹੋਰ ਠੀਕ ਹੈ ਬ੍ਰਦਰ, ਓਕੇ।
ਠੀਕ ਆ।